Punjab to Spain TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵੀਅਤਨਾਮ ਵਿੱਚ ਆਏ ਕੁਦਰਤੀ ਕਹਿਰ ਕਾਰਨ ਹੁਣ ਤੱਕ 41 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਅਜੇ ਵੀ ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ। ਮੌਸਮ ਵਿਭਾਗ ਅਨੁਸਾਰ ਇੱਥੋਂ ਦੇ ਹਾਲਾਤ ਹਾਲੇ ਹੋਰ ਵੀ ਵਿਗੜ ਸਕਦੇ ਨੇ। ਵੀਅਤਨਾਮ ਵਿੱਚ ਬੀਤੇ ਦਿਨਾਂ ਤੋਂ ਲਗਾਤਾਰ ਪੈ ਰਹੀ ਬਾਰਿਸ਼ ਨੇ ਹਾਲਾਤ ਅਜਿਹੇ ਬਣਾ ਦਿੱਤੇ ਨੇ ਕਿ ਕਈ ਇਲਾਕਿਆਂ ਵਿੱਚ ਜਨਜੀਵਨ ਪੂਰੀ ਤਰ੍ਹਾਂ ਠੱਪ ਹੋ ਗਿਆ ਹੈ। ਇਸ ਮੂਸਲਾਧਾਰ ਬਾਰਿਸ਼ ਨੇ ਨਾ ਸਿਰਫ ਸੜਕਾਂ ਨੂੰ ਨਦੀਆਂ ਵਿੱਚ ਬਦਲ ਦਿੱਤਾ ਹੈ, ਬਲਕਿ ਘਰਾਂ ਅਤੇ ਪਹਾੜੀ ਇਲਾਕਿਆਂ ਨੂੰ ਵੀ ਤਬਾਹ ਕਰ ਦਿੱਤਾ ਹੈ। ਕਈ ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਫਸ ਗਏ ਨੇ ਅਤੇ ਮਦਦ ਦਾ ਇੰਤਜ਼ਾਰ ਕਰ ਰਹੇ ਨੇ। ਇਸ ਭਿਆਨਕ ਤਬਾਹੀ ਵਿੱਚ ਹੁਣ ਤੱਕ 41 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਕਈ ਲੋਕ ਹਾਲੇ ਵੀ ਲਾਪਤਾ ਹਨ। ਵਾਤਾਵਰਣ ਮੰਤਰਾਲੇ ਅਨੁਸਾਰ ਤੂਫਾਨ ਕਾਲਮਾਈਗੀ ਦੀ ਦਸਤਕ ਨੇ ਹਾਲਾਤ ਹੋਰ ਵੀ ਵਿਗਾੜ ਦਿੱਤੇ ਨੇ। ਦੱਸ ਦਈਏ ਕਿ 6 ਸੂਬਿਆਂ ਵਿੱਚ ਸਭ ਤੋਂ ਵੱਧ ਤਬਾਹੀ ਹੋਈ ਹੈ। ਲਗਭਗ 50,000 ਘਰ ਪਾਣੀ ਦੇ ਤੇਜ਼ ਬਹਾਅ ਵਿੱਚ ਰੁੜ ਗਏ। ਕਰੀਬ 60,000 ਤੋਂ ਜ਼ਿਆਦਾ ਲੋਕ ਬੇਘਰ ਹੋ ਚੁੱਕੇ ਨੇ। ਖੇਤਾਂ ਵਿੱਚ 10,000 ਹੈਕਟੇਅਰ ਇਲਾਕੇ 'ਚ ਖੜ੍ਹੀ ਜ਼ੀਰੀ ਦੀ ਫਸਲ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ। ਕਈ ਕਿਸਾਨਾਂ ਦੇ ਪਸ਼ੂ ਅਤੇ ਪੋਲਟਰੀ ਵੀ ਪਾਣੀ ਵਿੱਚ ਵਹਿ ਗਏ।
Ù, gô nó ngập vô trong ở trong luôn rồi.
Dạ. Dạ mẹ.
Gô nó ngập vô ở trong luôn rồi.
Đây anh em, coi nhà nó ngập mà tới nóc luôn nè. Bữa nay là ngày 19 tháng 11 năm 2025. Coi xe ô tô nó ngập này anh chị. Tới nóc tới mui hết luôn. Không còn gì luôn, ngập kinh khủng khiếp, hồi giờ chưa bao giờ gặp. Thành phố gì mà nó ngập gì mà trắng lăn hết mà y như biển nước rồi mà còn gì nữa. Đây, tới xe hết. Tới mui tới nóc hết. Còn dưới kia là nhà là nó ngập. Không còn gì anh chị ơi. Đây. Ngập tiêu tan.
Ludhiana ਵਿਖੇ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਲਾਡੋਵਾਲ ਟੋਲ ਪਲਾਜ਼ਾ ਨੇੜੇ ਪੰਜਾਬ ਪੁਲਿਸ ਅਤੇ ਅੱਤਵਾਦੀਆਂ ਵਿਚਾਲੇ ਗੋਲੀਬਾਰੀ ਹੋ ਗਈ, ਜਿਸ ਦੌਰਾਨ ਪੁਲਿਸ ਵੱਲੋਂ ਦੋ ਅੱਤਵਾਦੀਆਂ ਦਾ ਐਨਕਾਊਂਟਰ ਕਰ ਦਿੱਤਾ ਗਿਆ।
ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀ। ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਠੀਕ ਹੈ।
ਸਰ, ਕਿੰਨੇ ਲੋਕ ਸੀ ਸਾਰੇ?
ਸੁਣ ਲੀਜੀਏ, ਸੁਣ ਲੀਜੀਏ।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕ ਜਾਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੋਂ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ਆਈਐਸਆਈ ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦਾਂਗੇ, ਨੰਬਰ 1। ਨੰਬਰ 2, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ। ਉਹਨਾਂ ਨੇ
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹੈ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਨੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ। ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, ADCP investigation, crime branch, special cell ਤੇ CIA, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ। I may not be factually correct. ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ।
ਜਲੰਧਰ ਵਿਖੇ ਭਰੇ ਬਾਜ਼ਾਰ ਵਿੱਚ ਉਸ ਸਮੇਂ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ, ਜਦ ਇੱਥੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਨ ਆਈ ਪੁਲਿਸ ਅੱਗੇ ਨੌਜਵਾਨ ਦੇ ਦੋਸਤ ਅਤੇ ਪਰਿਵਾਰਕ ਮੈਂਬਰ ਅੜ ਗਏ, ਜਿਨ੍ਹਾਂ ਨੇ ਨੌਜਵਾਨ ਨੂੰ ਪੁਲਿਸ ਦੇ ਨਾਲ ਨਹੀਂ ਜਾਣ ਦਿੱਤਾ। ਕੀ ਹੈ ਸਾਰਾ ਮਾਮਲਾ, ਆਓ ਜਾਣਦੇ ਹਾਂ।
ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ?
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਅਸੀਂ ਲੈ ਆਨੇ, ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ, ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਤੁਹਾਡਾ ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਕੀ ਮਸਲਾ ਕੀ ਹੈ? ਕੀ ਮਾਮਲਾ ਕੀ ਹੈ ਸਰ, ਬੋਲੋ। ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ?
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਅਸੀਂ ਲੈ ਆਨੇ, ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਨਾਲ ਲੈ ਕੇ ਚੱਲਦੇ ਹਾਂ। ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ। ਇੱਕ ਮਿੰਟ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ?
ਇੱਕ ਮਿੰਟ ਸਰ, ਇਦਾਂ ਨਹੀਂ।
ਵਾਰੰਟ ਹੈਗਾ ਚੱਕਣ ਦਾ?
ਉਹ ਯਾਰ, ਇਹ ਨਹੀਂ ਹੁੰਦਾ ਪਤਾ।
ਭਾਜੀ, ਕਿੱਦਾਂ ਹੁੰਦਾ ਫਿਰ? ਪੁੱਛ ਗਿੱਛ ਕਰਨੀ।
आशीष जी, पुलिस वाले आपको डिटेन करके गाड़ी में बिठा रहे थे, क्या मामला है? और पुलिस अधिकारी का कहना है कि कोई लूटपाट हुई थी ड्रोन।
ਹਾਂਜੀ ਸਰ, ਆਪਣੇ ਜਲੰਧਰ ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ।
ਤੇ ਉਹ ਤੋਂ ਬਾਅਦ ਜੋ ਵੀ ਫੰਕਸ਼ਨ 'ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ 'ਤੇ ਗੱਲ ਕਰਦੇ ਪਏ ਸੀਗੇ ਤੇ ਅਸੀਂ ਬਾਹਰ ਆਏ ਹਾਂ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਹ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
ਲੁੱਟ ਹੋਈ ਕਿੱਥੇ ਕਰਕੇ ਸੀਗੀ?
अच्छा, एक चीज एक अगर बात की जाए, जिसको आपने पवन जिसका नाम ले रहे हैं, उसको आपने लोकेशन भेजी थी?
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ। ਹਾਂਜੀ। ਨਹੀਂ ਸਰ, ਉਹ ਜਿਹਦੇ ਫੰਕਸ਼ਨ 'ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਮੈਂ ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ?
ਹਾਂਜੀ
ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ ਹਾਂਜੀ। ਨਹੀਂ ਸਰ, ਮੈਂ ਫੰਕਸ਼ਨ 'ਤੇ ਸੀਗਾ ਉਦੋਂ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੁੱਟ ਨਹੀਂ ਹੋਈ?
आप भी
ਨਕੋਦਰ ਲੁੱਟ।
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ।
फोटोग्राफी का काम कर? अच्छा, तो पुलिस वाले तो कह रहे हैं कि फॉर the investigation, क्योंकि कह रहे हैं कि लोकेशन ढूंढ कर आपको यहाँ पर जो उन्होंने डिटेन करने की कोशिश की, तो कह रहे हैं कि काफ़ी समय से आपको ढूंढ रहे थे।
ਹਾਂਜੀ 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 ਹਾਂਜੀ। ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ।
ਹਾਲ ਹੀ ਵਿੱਚ ਆਏ ਹੜ੍ਹਾਂ ਕਾਰਨ ਵੱਡੇ ਪੱਧਰ ਤੇ ਨੁਕਸਾਨ ਝੱਲਣ ਵਾਲੇ 29 ਪਿੰਡਾਂ ਦੇ ਕਿਸਾਨਾਂ ਨੂੰ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਮੁਆਵਜ਼ਾ ਰਾਸ਼ੀ ਦੇ ਮਨਜ਼ੂਰੀ ਪੱਤਰ ਵੰਡੇ ਗਏ, ਜਿੱਥੇ ਉਹਨਾਂ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਦੇ ਮਨਜ਼ੂਰੀ ਪੱਤਰ ਵੰਡੇ ਗਏ, ਜਿੱਥੇ ਉਹਨਾਂ ਦੱਸਿਆ ਕਿ ਹਾਲ ਹੀ ਵਿੱਚ ਆਏ ਹੜ੍ਹਾਂ ਕਾਰਨ ਵੱਡੇ ਪੱਧਰ ਤੇ ਨੁਕਸਾਨ ਝੱਲਣ ਵਾਲੇ 29 ਪਿੰਡਾਂ ਦੇ ਕਿਸਾਨਾਂ ਲਈ ਸਰਕਾਰ ਨੇ ਕੁੱਲ 5 ਕਰੋੜ 72 ਲੱਖ ਰੁਪਏ ਦੀ ਵੱਡੀ ਰਕਮ ਜਾਰੀ ਕੀਤੀ ਹੈ, ਤਾਂ ਜੋ ਕਿਸਾਨਾਂ ਨੂੰ ਆਰਥਿਕ ਸਹਾਰਾ ਮਿਲ ਸਕੇ। ਨਾਲ ਹੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਸਰਕਾਰ ਹਮੇਸ਼ਾ ਕਿਸਾਨਾਂ ਨਾਲ ਖੜ੍ਹੀ ਹੈ।
ਜੀ।
ਅੱਜ 29 ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ, ਕਰੀਬ 5 ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ। ਔਰ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਚੈੱਕ ਜਿਹੜੇ ਆ, ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ। ਔਰ ਫਿਰ ਇੱਕ ਵਾਰ ਅਸੀਂ ਮਤਲਬ ਜਾਂਚ ਕਰ ਲਾਂਗੇ ਵੀ ਕੋਈ ਬੰਦਾ ਰਹਿ ਤਾਂ ਨਹੀਂ ਗਿਆ। ਕੋਈ ਵੀ ਬੰਦਾ ਜਿੱਦਾਂ ਨੁਕਸਾਨ ਹੋਇਆ ਹੜ੍ਹ ਪੀੜਤ ਦੇ ਨਾਲ, ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਹੀ ਦੇਣਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਔਰ ਉਹ ਅਸੀਂ ਦਿਆਂਗੇ ਔਰ ਐਸੇ ਮਹੀਨੇ ਦੇ ਵਿੱਚ ਇਹ ਸਾਧਨ ਕੰਪਲੀਟ ਹੋ ਜਾਊ।
ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ, ਜਿਵੇਂ ਠੇਕੇ ਤੇ ਜ਼ਮੀਨਾਂ ਉਹ ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਜਾਣਗੇ?
ਨਹੀਂ, ਠੇਕੇਦਾਰ ਨੂੰ ਉਹ ਤੈਅ ਹੈ ਜੀ, ਜਿਹੜਾ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਉਹਨੂੰ ਹੀ ਮੁਆਵਜ਼ਾ ਦਵਾਵਾਂਗੇ, ਹੋਰ ਨਹੀਂ ਕਿਸੇ ਨੂੰ ਦਵਾਂਗੇ।
ਕੁਝ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਵੀ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਵਗ।
ਜਿਹਦਾ ਮਰਜ਼ੀ ਹੋਵੇ, ਸਰਕਾਰੀ ਜ਼ਮੀਨ ਹੈ, ਜਿਹਦੇ ਕੋਲ ਵਗਦੀ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇਣਾ ਬਸ, ਹੋਰ ਨਹੀਂ ਕਿਸੇ ਨੂੰ।
ਬਰਨਾਲਾ ਵਿੱਚ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਜਦ ਹੋਂਡਾ ਮੋਟਰਸਾਈਕਲ ਏਜੰਸੀ ਦੇ ਬਾਹਰ ਨਵੇਂ ਮੋਟਰਸਾਈਕਲਾਂ ਨਾਲ ਭਰੇ ਇੱਕ ਟਰੱਕ ਨੂੰ ਅੱਗ ਲੱਗ ਗਈ।
ਜਿਸ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਅੱਗ ਤੇ ਕਾਬੂ ਪਾਇਆ।
ਬਰਨਾਲਾ 'ਚ ਉਸ ਵੇਲੇ ਹਲਚਲ ਮਚ ਗਈ ਜਦ ਹੋਂਡਾ ਮੋਟਰਸਾਈਕਲਾਂ ਦੀ ਏਜੰਸੀ ਬਾਂਸਲ ਆਟੋਮੋਬਾਈਲ ਦੇ ਬਾਹਰ ਨਵੇਂ ਮੋਟਰਸਾਈਕਲਾਂ ਨਾਲ ਭਰੇ ਇੱਕ ਟਰੱਕ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਅੱਗ ਤੇ ਕਾਬੂ ਪਾ ਲਿਆ। ਗਨੀਮਤ ਰਹੀ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ, ਜਿਸ ਤੋਂ ਬਾਅਦ ਆਟੋਮੋਬਾਈਲ ਦੇ ਮਾਲਕ ਨੇ ਫਾਇਰ ਬ੍ਰਿਗੇਡ ਦੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਟਰੱਕ ਵਿੱਚ 50 ਨਵੇਂ ਮੋਟਰਸਾਈਕਲ ਸਨ, ਜੇਕਰ ਅੱਗ ਤੇ ਟਾਈਮ ਨਾਲ ਕਾਬੂ ਨਾ ਪਾਇਆ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।
ਬੰਸਲ ਆਟੋਮੋਬਾਈਲਸ ਤੋਂ ਬੋਲ ਰਹੇ ਹਾਂ। ਟਰੱਕ ਦੇ ਵਿੱਚ 50 ਮੋਟਰਸਾਈਕਲ ਸੀਗੀ ਜੀ, ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਸਾਡੀ ਬਚਤ ਰਹਿ ਗਈ। ਨਾ ਕੋਈ ਜਾਨੀ ਨੁਕਸਾਨ ਹੈ, ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ।
ਫਾਇਰ ਬ੍ਰਿਗੇਡ ਟੀਮ ਕਿੰਨੀ ਦੇਰ ਦੇ ਵਿੱਚ ਪਹੁੰਚੀ?
ਫਾਇਰ ਬ੍ਰਿਗੇਡ ਦੀ ਟੀਮ ਦਾ ਅਸੀਂ ਮਤਲਬ ਕਿ ਪ੍ਰੇਜ਼ ਕਰਦੇ ਹਾਂ, ਸ਼ਲਾਘਾ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰੀ ਟਾਈਮਲੀ ਸਾਨੂੰ ਸਰਵਿਸ ਦਿੱਤੀ ਹੈ ਜੀ, ਮਤਲਬ ਕਿ ਵਿਦਇਨ ਟਾਈਮ 10 ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਜੀ।
ਮਤਲਬ ਕਹਿ ਸਕਦੇ ਹਾਂ ਫਾਇਰ ਬ੍ਰਿਗੇਡ ਜਿਹੜੇ ਮੌਕੇ ਤੇ ਪਹੁੰਚੀ ਹੈ ਵੀ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਹਾਂਜੀ, ਬਿਲਕੁਲ, ਵੱਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ, ਸਾਡਾ ਨੁਕਸਾਨ ਨਹੀਂ ਕੋਈ ਹੋਇਆ ਜੀ।
ਜਸਵਿੰਦਰ ਸਿੰਘ ਜੀ।
ਹਾਂ, ਕੀ ਅਹੁਦਾ ਤੁਹਾਡਾ ਤੇ ਅੱਜ ਜਿਹੜਾ ਹੈਗਾ ਕਿੱਥੇ ਅੱਗ ਲੱਗੀ ਹੈ?
ਮੇਰੀ ਸਰ ਜਸਵਿੰਦਰ ਸਿੰਘ ਫਾਇਰਮੈਨ ਦਾ ਅਹੁਦਾ ਜੀ ਮੇਰਾ। ਅੱਗ ਜੀ ਲੱਗੀ ਆ ਕਚਹਿਰੀ ਚੌਂਕ ਤੋਂ, ਜਿਹਦਾ ਪੱਤਨੋਂ ਹੰਡਿਆਏ ਨੂੰ ਜਾਂਦੇ ਜੀ ਰੋਡ ਦੇ ਉੱਪਰ ਸਾਨੂੰ ਕਾਲ ਆਈ ਵੀ ਟਰੱਕ ਜਿਹੜਾ ਕਿ ਮੋਟਰਸਾਈਕਲ ਨਾਲ ਭਰਿਆ ਹੋਇਆ ਹੈਗਾ ਵੀ ਉਹਨੂੰ ਅੱਗ ਲੱਗ ਗਈ ਉਹਦੇ 'ਚ, ਫਾਇਰ ਟੈਂਡਰ ਜਲਦੀ ਭੇਜਿਆ ਜਾਵੇ। ਤੇ ਜੀ ਅਸੀਂ ਤੁਰੰਤ ਫਾਇਰ ਟੈਂਡਰ ਕੱਢੇ ਜੀ, ਇੱਕ ਮਿਨੀ ਫਾਇਰ ਟੈਂਡਰ ਤੇ ਦੋ ਜੀ ਸਾਡੇ ਜਿਹੜੇ ਕਿ ਵੱਡੇ ਫਾਇਰ ਟੈਂਡਰ ਉਹ ਕੱਢੇ ਤੇ ਅੱਗ ਤੇ ਕਾਬੂ ਪਾਇਆ ਜੀ।
ਕਿਸ ਤਰ੍ਹਾਂ ਸੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਰ ਮੂਹਰੇ ਕੀ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ, ਬਚਤ ਰਹਿ ਗਈ ਜੀ। ਜਿਹੜੇ ਕਿ ਮੂਹਰੇ ਬੋਰੇ ਸੀਗੇ ਪਏ ਸੀਗੇ ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਉਹਨਾਂ ਤੇ ਜੀ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਕੁੱਲ ਆਈਆਂ?
ਕੱਲ੍ਹ ਤਿੰਨ ਸਰ।
ਕਿੰਨੇ ਟੀਮ ਦੇ ਬੰਦੇ ਸੀਗੇ ਤੁਹਾਡੇ?
ਸਾਡੇ ਸਰ 10 ਤੋਂ 12 ਦੇ ਵਿੱਚ ਫਾਇਰਮੈਨ ਸੀਗੇ ਜਿਹੜੇ ਜੀ ਸਾਡੇ ਡਿਊਟੀ ਤੇ ਹਾਜ਼ਰ ਸੀਗੇ ਜੀ।
ਤੇ ਮਤਲਬ ਜਾਨੀ ਨੂੰ ਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ।
ਹਾਂਜੀ ਸਰ, ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ ਜੀ ਤੇ ਮੌਕੇ ਤੇ ਆ ਕੇ ਜੀ ਕਾਬੂ ਪਾ ਲਿਆ ਗਿਆ ਜੀ।
ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਖਰੜ ਵਿਖੇ ਲੱਗੇ ਧਰਨੇ ਵਿੱਚ ਪਹੁੰਚੇ, ਜਿੱਥੇ ਉਹ ਖਰੜ ਦੇ 35 ਪਿੰਡਾਂ ਨੂੰ ਰੋਪੜ ਵਿੱਚ ਸ਼ਾਮਿਲ ਕਰਨ ਦੀ ਚੱਲ ਰਹੀ ਤਿਆਰੀ ਨੂੰ ਲੈ ਕੇ ਸਰਕਾਰ ਤੇ ਜੰਮ ਕੇ ਵਰੇ।
ਅੱਜ ਧਰਨੇ ਦੇ ਵਿੱਚ ਆਇਆ। ਮੋਹਾਲੀ ਜ਼ਿਲ੍ਹੇ ਦੇ ਘੜੂਆਂ ਬਲਾਕ ਦੇ 35-36 ਪਿੰਡਾਂ ਨੂੰ ਤੋੜ ਕੇ ਦੂਸਰੇ ਜ਼ਿਲ੍ਹੇ ਰੋਪੜ ਦੇ ਵਿੱਚ ਭੇਜਿਆ ਜਾ ਰਿਹਾ ਹੈ, ਜਿਹੜਾ ਕਿ ਲੋਕ ਨਹੀਂ ਚਾਹੁੰਦੇ। ਰੋਪੜ ਇੱਥੋਂ 30 ਕਿਲੋਮੀਟਰ ਹੈ ਤੇ ਇਹਨਾਂ ਪਿੰਡਾਂ ਨੂੰ ਖਰੜ ਤਹਿਸੀਲ ਹੈ ਜਿਹੜੀ ਉਹ ਬਿਲਕੁਲ ਸੈਂਟਰ ਵਿੱਚ ਪੈਂਦੀ ਹੈ, ਘਰ ਤੇ ਉੱਠ ਕੇ 5 ਮਿੰਟ 'ਚ ਤਹਿਸੀਲ ਪਹੁੰਚ ਜਾਂਦੇ ਆ। ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ, ਉਹਨਾਂ ਦੀ ਸੌਖ ਨਹੀਂ ਹੈ। ਅਸੀਂ ਸਹਿਮਤ ਹੈ ਸਰਕਾਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਵੇ, ਸਿੱਖਾਂ ਦੀ ਸਿਰਮੌਰ ਧਰਤੀ ਹੈ।
ਲੇਕਿਨ ਸਾਡੇ ਹੱਕਾਂ ਨੂੰ ਕੱਟਣਾ ਨਹੀਂ ਚਾਹੀਦਾ। ਅਸੀਂ ਚਾਹੁੰਦੇ ਹਾਂ ਕਿ ਇਹ ਪਿੰਡ ਖਰੜ ਦੇ ਨਾਲ ਰਹਿਣ। ਪਿੰਡਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਨੂੰ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ 'ਚ ਨਹੀਂ ਭੇਜਣਾ ਚਾਹੀਦਾ। ਇਸ ਦੇ ਅਸੀਂ ਖਿਲਾਫ ਹੈ। ਇਹਦੇ ਵਿੱਚ ਅਸੀਂ ਪੂਰਾ ਸੰਘਰਸ਼ ਕਰਾਂਗੇ ਤੇ ਇਹ ਪਿੰਡਾਂ ਨੂੰ ਕਿਸੇ ਤਰ੍ਹਾਂ ਵੀ ਮੋਹਾਲੀ ਜ਼ਿਲ੍ਹੇ ਦੇ ਨਾਲ ਤੋਂ ਨਹੀਂ ਟੁੱਟਣ ਦੇਵਾਂਗੇ।
ਐਮਐਲਏ ਡਾਕਟਰ ਚੰਨੀ ਦਾ ਬਿਆਨ ਸੀ ਕੱਲ ਕਿ 10 ਪੜ੍ਹਿਆਂ ਨੂੰ ਮੈਂ ਜਵਾਬ ਨਹੀਂ ਦੇ ਸਕਦਾ।
ਸਰਕਾਰ ਦਾ ਐਮਐਲਏ ਤੇ ਐਮਪੀ ਇੱਥੇ ਆਇਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਕਾਰ ਮਨਸ਼ਾ ਕੀ ਹੈ, ਉਹ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ। ਜੇ ਸਰਕਾਰ ਦੇ ਐਮਪੀ ਤੇ ਐਮਐਲਏ ਨੂੰ ਇਹ ਨਹੀਂ ਪਤਾ ਕਿ ਸਰਕਾਰ ਕਿਆ ਕਰਨ ਜਾ ਰਹੀ ਹੈ, ਉਹ ਇਹ ਵਿਸ਼ਵਾਸ ਨਹੀਂ ਦਵਾ ਸਕਦਾ ਕਿ ਪਿੰਡ ਆਉਣਗੇ ਕਿ ਨਹੀਂ ਆਉਣਗੇ, ਤਾਂ ਅਜਿਹੇ ਐਮਪੀ ਔਰ ਐਮਐਲਏ ਦਾ ਕੋਈ ਫਾਇਦਾ ਨਹੀਂ। ਲੋਕ ਨੁਮਾਇੰਦਿਆਂ ਦੀ ਪੰਜਾਬ ਦੇ ਵਿੱਚ ਕੋਈ ਪੁੱਛ ਨਹੀਂ ਹੈ। ਦਿੱਲੀ ਤੋਂ ਆ ਕੇ ਲੋਕ ਰਾਜ ਕਰ ਰਹੇ। ਮੈਂ ਪਹਿਲਾਂ ਵੀ ਕਿਹਾ ਸੀ, ਬਾਹਰੋਂ ਆ ਕੇ ਲੋਕ ਰਾਜ ਕਰਨਗੇ, ਤੇ ਅੱਜ ਉਹੀ ਹਾਲਾਤ ਹੈ ਪੰਜਾਬ ਦੇ। ਸਾਡੇ ਵਾਲੇ ਸਿਰਫ ਮੂਕ ਦਰਸ਼ਕ ਬਣੇ ਹੋਏ ਆ ਤੇ ਗੋਡੇ ਇਹਨਾਂ ਨੇ ਟੇਕੇ ਹੋਏ ਆ। ਜੋ ਫੈਸਲਾ ਲੈਂਦੇ ਆ, ਦਿੱਲੀ ਵਾਲੇ ਲੈਂਦੇ।
ਕਹਿੰਦਾ ਐਮਐਲਏ ਡਾਕਟਰ ਚੰਨੀ ਲਿਖ ਕੇ ਦੇ ਕੇ ਗਏ ਨੇ, ਉਹ ਕਹਿੰਦਾ ਮੈਂ ਲਿਖ ਕੇ ਦਿੰਦਾ, ਮੇਰੀ ਜ਼ੁਬਾਨ ਹੈ, ਇੱਕ ਵੀ ਪਿੰਡ ਨਹੀਂ ਪੈਣ ਦਿੰਦਾ ਮੈਂ।
ਬਾਈ ਜੀ, ਫਿਰ ਉਹ ਡੀਸੀ ਜਾਂ ਚੀਫ ਸੈਕਟਰੀ ਦੀ ਚਿੱਠੀ ਲਿਆਵੇ ਕਿ ਜੀ ਇਹ ਪਿੰਡ ਇੱਥੇ ਹੀ ਰਹਿਣਗੇ। ਕਿਸੇ ਨੂੰ ਸਾਡਾ ਕਿਹੜੇ ਕਿਸੇ ਨੂੰ ਸਾਨੂੰ ਕਿਹੜੇ ਜ਼ਰੂਰੀ ਹੈ ਕਿ ਅਸੀਂ ਧਰਤੀ ਪਰ ਆ ਕੇ ਬੈਠੀਏ। ਵਕੀਲ ਸਾਹਿਬਾਨ, ਇੰਨੇ ਪੜ੍ਹੇ ਲਿਖੇ ਲੋਕ ਆ, ਪਿੰਡਾਂ ਦੀਆਂ ਪੰਚਾਇਤਾਂ ਅੱਜ ਇੱਥੇ ਧਰਨਾ ਦੇ ਰਹੀਆਂ 5 ਦਿਨਾਂ ਤੋਂ, ਲੇਕਿਨ ਸਰਕਾਰ ਲਿਖਤੀ ਤੌਰ ਤੇ ਦੇ ਦੇ ਕਿ ਜੀ ਅਸੀਂ ਨਹੀਂ ਇਹ ਪਿੰਡਾਂ ਨੂੰ ਚੇਂਜ ਕਰਾਂਗੇ, ਤਾਂ ਕਿਸੇ ਨੂੰ ਸ਼ੌਕ ਨਹੀਂ ਹੈ ਧਰਨਾ ਲਾਉਣ ਦਾ।
ਦੁਬਈ ਏਅਰ ਸ਼ੋਅ ਵਿੱਚ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦ ਇੱਥੇ ਸ਼ੋਅ ਦੌਰਾਨ ਇੱਕ ਜਹਾਜ਼ ਕ੍ਰੈਸ਼ ਹੋ ਗਿਆ। ਇਸ ਘਟਨਾ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
Oh, just crash show, just crash show, just crash show, live crash show. Oh, flight crash, aircraft crash. Oh my God. Oh shit. Oh shit. Airline crash show, live crash show. Shit, man. Aircraft crash, live crash.